ਤੇ ਲਓ ਬਾਈ ਜੀ, ਮੇਰੀ ਵੀਡੀਓ ਦੇਖ ਕੇ ਆ ਜਾਓ, ਚਾਰ ਲੱਖ ਪਚਾਸੀ ਹਜ਼ਾਰ।
ਪਚਾਨਵੇਂ ਹਜ਼ਾਰ। ਤੁਸੀਂ ਜਿੰਨੀ ਕਰਨੀ ਕਰ ਦਿਓ ਛੋੜੀ।
ਠੀਕ ਹੈ, ਅੱਸੀ ਹਜ਼ਾਰ ਦਾ ਲੈ ਜਾਓ ਬਾਈ। ਲੈ ਬਈ, ਜਮਾਂ ਨਵੇਂ ਆ ਗਏ ਬੈਕ ਟਾਇਰ, ਤੁਸੀਂ ਦੇਖ ਸਕਦੇ ਹੋ, ਹਜੇ ਰਾਬੜ ਵਗੈਰਾ ਵੀ ਆ ਪਈ ਹੈਗੀ। ਆਪ ਹੀ ਪਵਾਏ ਬਾਈ ਜੀ ਤੁਸੀਂ?
ਹਾਂਜੀ, ਆਪਾਂ ਆਪ ਹੀ ਹੋਇਆ ਬਿੱਲ ਨਾਲ।
ਠੀਕ ਹੈ, ਬਿੱਲ ਮਿਲ ਜੂਗਾ ਨਾ ਟਾਇਰਾਂ ਦਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਮੋਗੇ ਮੰਡੀ ਤੇ ਖੜਾਂਗੇ ਤੇ ਬਾਈ ਕੁਲਦੀਪ ਆਪਣੇ ਨਾਲ ਆ, ਕਰਦੇ ਆ ਗੱਲਬਾਤ, ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਕੁਲਦੀਪ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ?
ਵਧੀਆ ਜੀ।
ਠੀਕ ਹੈ ਬਾਈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ?
ਵੀਰੇ, ਪੰਜ ਟਰੈਕਟਰ ਲੈ ਕੇ ਆਏ।
ਠੀਕ ਹੈ ਬਾਈ ਜੀ।
ਹਾਂਜੀ, ਸੇਖਵਾਂ ਜੀ।
ਤੇ ਪਿੰਡ ਹੈਗਾ ਬਾਈ ਜੀ? ਸੇਖਵਾਂ।
ਹਾਂਜੀ,
ਠੀਕ ਹੈ ਬਾਈ ਜੀ। ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਕਾਪੀ ਕਾਗਜ਼ ਪੂਰੇ ਫੁੱਲ ਓਕੇ ਆ ਵੀਰੇ।
ਠੀਕ ਹੈ ਜੀ। ਤੇ ਜਿਹੜੇ ਟਰੈਕਟਰ ਹੈਗੇ ਬਾਈ, ਪੰਜਾਬ ਨੰਬਰ ਹੈਗਾ, ਹਰਿਆਣਾ ਨੰਬਰ?
ਹਾਂਜੀ, ਪੰਜਾਬ ਨੰਬਰ ਜੀ। ਸਾਰੇ ਟਰੈਕਟਰ ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੇ ਆ ਜੀ।
ਠੀਕ ਹੈ। ਕਿੰਨੇ ਕੁ ਟਰੈਕਟਰ ਹੁੰਦੇ ਬਾਈ ਜੀ ਆਪਣੇ ਕੋਲ?
ਟਰੈਕਟਰ ਆਪਣੇ ਕੋਲ ਛੇ ਸੱਤ ਹੁੰਦੇ ਆ ਜੀ। ਚਾਰ ਇਸ ਟਾਈਮ ਤੇ ਖੜੇ ਆ, ਇੱਕ ਟਰਾਲਾ ਖੜਾ, ਤਿੰਨ ਚਾਰ ਟਰੈਕਟਰ ਘਰੇ ਖੜੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਘਰੇ ਖੜੇ ਆ, ਕਿੰਨੇ ਕਿਹੜੇ ਕਿਹੜੇ ਆ ਬਾਈ ਜੀ?
ਦੋ ਉਨਾਹਠ ਗਿਆਰਾਂ, ਇੱਕ ਸੋਨਾਲੀਕਾ, ਇੱਕ ਅਰਜਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮਾਡਲ ਪਤਾ ਬਾਈ ਜੀ ਕਿੰਨੇ ਕਿੰਨੇ ਕੁ?
ਹਾਂਜੀ, ਮਾਡਲ ਆ ਤੇਰਾਂ ਮਾਡਲ ਅਰਜਨ, ਛਿਆਸੀ ਮਾਡਲ ਦੋ ਖੜਿਆ, ਉਨਾਹਠ ਗਿਆਰਾਂ, ਸੋਨਾਲੀਕਾ ਖੜਾ ਤੇਰਾਂ ਮਾਡਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ,
ਤੇ ਬਾਕੀ ਬਾਈ ਫੋਟੋਆਂ ਮੰਗਾ ਲਿਓ ਤੇ ਸਕਰੀਨ ਉੱਪਰ ਨੰਬਰ ਬਾਈ ਦਾ ਹੈਗਾ ਗਾ। ਤੇ ਵੀਡੀਓ ਸਟਾਰਟ ਕਰਦੇ ਬਾਈ ਜੀ Swaraj ਅੱਠ ਸੌ ਪਚਵੰਜਾ ਤੋਂ।
ਠੀਕ ਆ ਜੀ।
ਤੇ ਮਾਡਲ ਬਾਈ ਜੀ ਇਹ?
ਇਹ ਇੱਕੀ ਮਾਡਲ ਆ ਜੀ, ਬਾਈ ਦੀ ਕਾਪੀ ਆ।
ਠੀਕ ਹੈ। ਲੈ ਵੀ ਟੌਪ ਮਾਡਲ ਹੈਗਾ। ਤੇ ਵੀ ਆਪਾਂ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਹੈਗਾ। ਫਸਟ ਕੁਆਲਿਟੀ ਦੇ ਬਾਈ ਜੀ?
ਹਾਂਜੀ, ਫਸਟ ਬਾਲ।
ਠੀਕ ਹੈ। ਨਾਲ ਦੀ ਬਾਈ ਜੀ ਟਾਇਰ ਟੂਰ?
ਚਾਰੇ ਟਾਇਰ ਨਾਲ ਦੇ, ਪਚਾਸੀ ਪੈਸੇ।
ਠੀਕ ਹੈ ਜੀ। ਲੈ ਬਾਈ ਜੀ, ਇੱਕੀ ਮਾਡਲ ਆ, ਬਾਈ ਦੀ ਆਰਸੀ ਆ, ਨਾਲ ਦੇ ਟਾਇਰ ਨੇ ਬਾਈ ਜੀ। ਤੇ ਪਚਾਸੀ ਪੈਸੇ। ਤੇ ਘੰਟੇ ਚੱਲਿਆ ਬਾਈ ਜੀ?
ਸਾਢੇ ਤੇਰਾਂ ਸੌ।
ਸਾਢੇ ਤੇਰਾਂ ਸੌ। ਲੈ ਵੀ ਸਾਢੇ ਤੇਰਾਂ ਸੌ ਘੰਟਾ ਕੰਪਨੀ ਰਿਕਾਰਡ ਚੱਲਿਆ ਬਾਈ ਜੀ।
ਕੰਪਨੀ ਰਿਕਾਰਡ ਚੱਲਿਆ ਜੀ।
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਚਿੱਟਾ ਚੁੱਟਾ ਅਜੇ ਤੱਕ ਪੂਰੀਆਂ ਸਾਫ਼ ਪਈਆਂ ਨੇਗੀਆਂ। ਤੇ ਇਹਦੀ ਡਿਮਾਂਡ ਬਾਈ ਜੀ?
ਛੇ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਜੀ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ ਸਾਢੇ ਛੇ ਲੱਖ ਦਾ ਨੈਟ ਟਰੈਕਟਰ ਦੇ ਦਾਂਗੇ।
ਕਿੰਨੇ ਦਾ?
ਸਾਢੇ ਛੇ ਲੱਖ ਦਾ।
ਚਾਲੀ ਹਜ਼ਾਰ ਰੁਪਏ ਦਾ ਡਿਸਕਾਊਂਟ ਆ ਬਾਈ ਸਿੱਧੇ ਹੀ। ਤੇ ਲਓ ਵੀ ਬਾਕੀ ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੈਗਾ। ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹ?
ਪੀ ਬੀ ਤੇਰਾਂ ਸੰਗਰੂਰ ਦਾ।
ਲੈ ਬਈ, ਸੰਗਰੂਰ ਦਾ ਨੰਬਰ ਹੈਗਾ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ ਸਾਢੇ ਛੇ ਲੱਖ ਦਾ।
ਸਾਢੇ ਛੇ ਲੱਖ ਦਾ। ਲੈ ਬਾਈ ਜੀ, ਜੇ ਪੁਰਾਣਾ ਟਰੈਕਟਰ ਕੱਟਣਾ ਹੋਵੇ?
ਕੱਟ ਲਾਂਗੇ ਜੀ।
ਠੀਕ ਆ ਬਾਈ। ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਈ ਆਪਣੇ ਕੋਲ?
ਹਾਂਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ।
ਸੱਠ।
ਕਹਿਣ ਦੀ ਲੋੜ ਹੀ ਨਹੀਂ ਹੈਗੀ ਬਈ, ਪੁੱਛਣ ਦੀ ਵੀ ਲੋੜ ਨਹੀਂ ਪਈ ਵੀ ਸਾਰਾ ਓਰੀਜਨਲ ਹੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸਾਰਾ ਓਰੀਜਨਲ ਹੀ ਹੈਗਾ, ਓਕੇ ਰਿਪੋਰਟ ਚ ਹੈਗਾ। ਤੇ ਮਾਡਲ ਹੈਗਾ ਬਾਈ ਜੀ ਇਹ?
ਅਠਾਨਵੇਂ।
ਅਠਾਨਵੇਂ ਮਾਡਲ ਹੈਗਾ ਬਾਈ ਜੀ। ਤੇ ਟਾਇਰ ਬਾਈ ਜੀ?
ਟਾਇਰ ਮੂਹਰਲੇ ਪੰਜਾਹ ਪੈਸੇ, ਮਗਰਲੇ ਜਮਾਂ ਨਵੇਂ ਆ ਜੀ।
ਲੈ ਬਾਈ, ਜਮਾਂ ਨਵੇਂ ਆਗੇ ਬੈਕ ਟਾਇਰ, ਤੁਸੀਂ ਦੇਖ ਸਕਦੇ ਹੋ, ਹਜੇ ਰਾਬੜ ਵਗੈਰਾ ਵੀ ਆ ਪਈ ਹੈਗੀ। ਆਪ ਹੀ ਪਵਾਏ ਬਾਈ ਜੀ ਤੁਸੀਂ?
ਹਾਂਜੀ, ਆਪਾਂ ਆਪ ਹੀ ਹੋਇਆ ਬਿੱਲ ਨਾਲ।
ਠੀਕ ਹੈ, ਬਿੱਲ ਮਿਲ ਜੂਗਾ ਇਹਨਾਂ ਟਾਇਰਾਂ ਦਾ। ਠੀਕ ਆ ਬਾਈ ਜੀ, ਤੇ ਬਿੱਲ ਵਗੈਰਾ ਵੀ ਮਿਲ ਜੂਗਾ। ਤੇ ਇੰਜਨ ਗੇਅਰ ਦੱਸੋ ਬਾਈ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ ਜੀ, ਪੂਰਾ ਪੱਕਾ ਟਰੈਕਟਰ ਆ, ਪੰਜਾਬ ਨੰਬਰ ਆ।
ਠੀਕ ਹੈ, ਲੀਕੇਜ ਲੂਕੇਜ ਤਾਂ ਨਹੀਂ ਹੈਗਾ ਬਾਈ?
ਲੀਕ ਲਈ ਜਮਾ ਕਿਤੋਂ, ਯਾਨੀ ਸਾਰਾ ਸੁੱਕਾ ਟਰੈਕਟਰ ਪਿਆ ਓਰੀਜਨਲ।
ਠੀਕ ਹੈ ਬਾਈ, ਪੂਰਾ ਸੁੱਕਾ ਪਿਆ ਟਰੈਕਟਰ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਜਮਾ ਸਾਫ ਪਿਆ ਹੈਗਾ। ਤੇ ਪੰਜਾਬ ਨੰਬਰ ਆ ਤੇ ਇਹਦੀ ਡਿਮਾਂਡ ਬਾਈ ਜੀ?
ਦੋ ਲੱਖ ਵੀਹ ਹਜ਼ਾਰ ਆ ਜੀ।
ਦੋ ਲੱਖ ਤੇ ਵੀਹ ਹਜ਼ਾਰ।
ਵੀਹ ਹਜ਼ਾਰ, ਹਾਂਜੀ।
ਤੇ ਪੀਵੀ ਚੁਤਾਲੀ ਨੰਬਰ ਆ ਨਾ ਬਾਈ ਜੀ?
ਹਾਂਜੀ।
ਮੌਕੇ ਤੇ ਬਾਈ ਜੀ?
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਨੈਟ ਟਰੈਕਟਰ ਹੋਊਗਾ ਜੀ।
ਲੈ ਬਾਈ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਨੈਟ ਟਰੈਕਟਰ ਤੁਹਾਨੂੰ ਮਿਲ ਜੂਗਾ। ਬੈਟਰੀ ਬੂਟਰੀ ਪੱਖੋਂ ਓਕੇ ਬਾਈ?
ਬੈਟਰੀ ਮਰਾਉਣ ਦੀ ਜਮਾਂ ਨਵੀਂ ਜੀ ਵਿੱਚ।
ਠੀਕ ਹੈ ਜੀ, ਨਵੀਂ ਜਮਾ ਬੈਟਰੀ ਆ ਗਈ।
ਜਮਾਂ ਨਵੀਂ ਮਰਾਉਣ ਕੰਪਨੀ ਦੀ ਵੱਡੀ ਬੈਟਰੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਉਨਾਹਠ ਗਿਆਰਾਂ ਝੋਟਾ ਟਰੈਕਟਰ, ਸਿੱਧੂ ਮੂਸੇ ਵਾਲੇ ਦੀ ਕਹਿ ਲਈਏ ਪਹਿਲੇ ਪਸੰਦ ਆ ਨਾ ਬਾਈ ਜੀ।
ਉਨਾਹਠ ਗਿਆਰਾਂ।
ਇੱਕ ਗੱਲ ਆ, ਇਹ ਰੋਡ ਤੇ ਜਿੱਥੇ ਮਰਜ਼ੀ ਜਾਂਦਾ ਹੋਵੇ, ਖੇਤ 'ਚ ਖੜਾ ਹੋਵੇ, ਘਰੇ ਖੜਾ ਹੋਵੇ, ਇਹਨੂੰ ਦੇਖ ਕੇ ਤਾਂ ਸਿੱਧੂ ਮੂਸੇ ਵਾਲਾ ਬਾਈ ਜ਼ਿਆਦਾ ਆਉਂਦਾ ਹੀ ਆਉਂਦਾ ਨਾ ਬਾਈ।
ਹਾਂਜੀ ਹਾਂਜੀ, ਆਉਂਦੀ ਆਉਂਦੀ।
ਠੀਕ ਆ ਬਾਈ ਜੀ। ਤੇ ਇਹ ਮਾਡਲ ਬਾਈ ਜੀ?
ਇਹ ਅਠਾਨਵੇਂ ਮਾਡਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਘਰ ਦਾ ਟਰੈਕਟਰ ਆ, ਪਹਿਲੇ ਨਾਂ ਤੇ ਆ।
ਤੇ ਠੀਕ ਆ ਜੀ, ਪਹਿਲੇ ਨਾਂ ਦਾ।
ਹਾਂਜੀ,
ਲੈ ਬਈ, ਫਸਟ ਪਾਰਟੀ ਦਾ ਟਰੈਕਟਰ ਹੈਗਾ ਬਾਈ ਕਹਿੰਦਾ, ਪਹਿਲੇ ਘਰ ਦਾ ਤੇ ਪਹਿਲੇ ਹੀ ਨਾਮ ਹੈਗਾ। ਠੀਕ ਆ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ।
ਕੈਸ਼ ਦਾ ਟਰੈਕਟਰ ਆ।
ਠੀਕ ਆ ਬਾਈ ਜੀ। ਤੇ ਬਾਕੀ ਤੁਸੀਂ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਬੈਕ।
ਟਾਇਰ ਜੀ ਮੂਹਰਲੇ ਬਿਲਕੁਲ ਨਵੇਂ, ਮਗਰਲੇ ਪੈਂਹਠ ਪਰਸੈਂਟ ਟਾਇਰ ਆ ਜੀ।
ਠੀਕ ਆ ਜੀ। ਲੈ ਬਈ ਜ- ਠੀਕ ਹੈ ਜੀ। ਲੈ ਵੀ ਪੈਂਹਠ ਸੱਤਰ ਪੈਸੇ ਬੈਕ ਟਾਇਰ ਨੇਗੇ, ਸੋਲਾਂ ਦੇ ਟਾਇਰ ਨੇ। ਰਿਮਾਂ ਰੂਮਾਂ ਦਾ ਤੁਸੀਂ ਦੇਖ ਸਕਦੇ ਹੋਗੇ, ਸਾਰਾ ਓਰੀਜਨਲ ਹੀ ਆ ਬਾਈਕਾਂ ਦਾ। ਤੇ ਮਾਡਲ ਹੈਗਾ ਬਾਈ ਜੀ ਇਹ ਅਠਾਨਵੇਂ, ਪੰਜਾਬ ਨੰਬਰ।
ਅਠਾਨਵੇਂ, ਪੰਜਾਬ ਨੰਬਰ।
ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਦੋ ਲੱਖ ਰੁਪਈਆ।
ਦੋ ਲੱਖ ਰੁਪਈਆ। ਇੰਜਨ ਗੇਅਰ ਬਾਈ ਜੀ?
ਇੰਜਨ ਗੇਅਰ ਦਾ ਪੂਰਾ ਪੱਕਾ ਜੀ, ਫੁੱਲ ਗਾਰੰਟੀ ਇੰਜਨ ਗੇਅਰ ਦੀ।
ਠੀਕ ਹੈ ਜੀ, ਹੰਡਰਡ ਪਰਸੈਂਟ ਗਾਰੰਟੀ ਕਰ ਲਿਆ ਨਾ ਬਾਈ।
ਹਾਂਜੀ,
ਠੀਕ ਆ ਬਾਈ, ਜੇ ਕਿਸੇ ਨੇ ਤਿਆਰ ਤੂਰ ਕਰਵਾਉਣਾ ਹੋਵੇ ਤਾਂ ਉਹਦੇ ਵਾਸਤੇ ਤਾਂ ਪੂਰਾ ਬੈਸਟ ਆ। ਵੈਸੇ ਇੰਜਨ ਗੇਅਰ ਬਾਈ ਨੇ ਦੱਸ ਹੀ ਦਿੱਤਾ। ਤੇ ਡਿਮਾਂਡ ਹੈਗੀ ਬਾਈ ਜੀ ਦੀ?
ਦੋ ਲੱਖ ਰੁਪਈਆ ਡਿਮਾਂਡ ਆ ਜੀ।
ਪੂਰੀ?
ਹਾਂਜੀ
ਠੀਕ ਹੈ ਜੀ, ਲੈ ਵੀ ਪੂਰੀ ਦੋ ਲੱਖ ਰੁਪਈਆ ਡਿਮਾਂਡ ਆ ਗਈ। ਤੇ ਅੱਗੇ
ਹਾਂਜੀ, ਇਹਦਾ ਲਾਸਟ ਰੇਟ ਬਿਲਕੁਲ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਲਾਸਟ।
ਜੈਸ ਜਾਂ ਨੋ। ਲੈ ਬਈ ਜੀ, ਜੈਸ ਜਾਂ ਨੋ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਬਾਈ ਕਹਿੰਦਾ, ਟਰੈਕਟਰ ਵੀ ਕੱਟਿਆ ਜਾਊਗਾ ਨਾਲ ਹੈ ਨਾ ਬਾਈ?
ਹਾਂਜੀ, ਜੈਸ ਨੋ। ਹਾਂਜੀ, ਕੱਟਿਆ ਜਾਊ।
ਠੀਕ ਹੈ ਜੀ, ਇਹਦੇ ਰੇਟ ਦਾ ਵੀ ਟਰੈਕਟਰ ਵੀ ਕੱਟਿਆ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ। ਤੇ ਬੈਕ ਟਾਇਰ ਤੇਰਾਂ ਦੇ ਆ ਨਾ ਬਾਈ ਜੀ? ਬੈਕ ਟਾਇਰ ਤੇਰਾਂ ਦੇ ਨੇ ਬਾਈ ਜੀ, ਜਮਾਂ ਨਵੇਂ ਟਾਇਰ ਨੇਗੇ। ਬਿੱਲ ਵਗੈਰਾ ਬਾਈ?
ਬਿੱਲ ਨਹੀਂ ਬਿੱਲ।
ਬਿੱਲ ਨਹੀਂ ਮਿਲਣਾ? ਠੀਕ ਆ ਬਾਈ। ਬਾਕੀ ਬਾਈ ਤੁਸੀਂ ਦੇਖ ਸਕਦੇ ਹੋ ਕਿ ਨਵੇਂ ਟਾਇਰ ਨੇ, ਅਜੇ ਰਬੜ ਰੁਬੜ ਵਗੈਰਾ ਨਹੀਂ ਲਈ ਹੈਗੀ। ਤੇ ਲਓ ਵੀ ਬਾਕੀ ਚੈੱਕ ਕਰ ਲਓ। ਤੇ ਸੈਂਟਰ ਗੇਅਰ ਹੈਗਾ ਜਿਹੜਾ ਬਹੁਤ ਜ਼ਿਆਦਾ ਘੱਟ ਮਿਲਣ ਵਾਲਾ ਤੇ ਬਹੁਤ ਘੱਟ ਤੇਲ ਖਰਚੇ ਵਾਲਾ ਟਰੈਕਟਰ ਹੈ ਨਾ ਬਾਈ। ਤੇ ਫਰੰਟ ਟਾਇਰ ਬਾਈ ਜੀ?
ਹਾਂਜੀ ਹਾਂਜੀ, ਅਗਲੇ ਟਾਇਰ ਵੀਰੇ ਹੈਗੇ ਸੱਠ ਪੈਸੇ।
ਅਗਲੇ ਟਾਇਰ ਜੀ? ਤੇ ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਪੂਰਾ ਪੱਕਾ ਜੀ, ਪੰਜਾਬ ਨੰਬਰ ਆ।
ਠੀਕ ਹੈ, ਠੀਕ ਹੈ ਜੀ। ਲਓ ਵੀ ਪੰਜਾਬ ਨੰਬਰ ਹੈਗਾ।
ਆ ਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ ਹੋਈ ਤੇ
ਠੀਕ ਹੈ ਵੀ ਬਾਕੀ ਬਾਈ ਕਹਿੰਦਾ ਕੰਪਨੀ ਰਿਕਾਰਡ ਜਿਹੜੇ ਟਰੈਕਟਰ ਹੁੰਦੇ ਨੇਗੇ, ਜਿਵੇਂ ਦੇ ਹੁੰਦੇ ਨੇਗੇ ਆਪਣੇ ਕੋਲ ਉਵੇਂ ਆ। ਜੇ ਬਾਈ ਪੇਂਟ ਸੈਂਟ ਹੋਇਆ ਦੱਸ ਦੋਗੇ ਬਾਈ?
ਨਾ ਜੀ, ਕਿਤੇ ਵੀ, ਸਾਰਾ ਰੀਜਨਲ ਟਰੈਕਟਰ ਆ ਟੋਟਲੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਪੰਜਾਬ ਨੰਬਰ ਆ, ਦੋ ਦੋ ਹਜ਼ਾਰ ਮਾਡਲ ਹੈਗਾ।
ਪੰਜਾਬ ਨੰਬਰ ਆ।
ਤੇ ਇਹਦੀ ਡਿਮਾਂਡ ਬਾਈ ਜੀ?
ਦੋ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਠੀਕ, ਦੋ ਲੱਖ ਤੇ ਸੱਠ ਹਜ਼ਾਰ।
ਸੱਠ ਹਜ਼ਾਰ।
ਤੇ ਮੌਕੇ ਤੇ ਬਾਈ ਜੀ?
ਮੌਕੇ ਤੇ ਪੈਂਤੀ ਦਾ ਦੇ ਦਾਂ।
ਠੀਕ ਹੈ ਜੀ, ਲੈ ਵੀ ਦੋ ਲੱਖ ਪੈਂਤੀ ਹਜ਼ਾਰ ਦਾ ਬਾਈ ਕਹਿੰਦਾ ਮੌਕੇ ਤੇ ਦੇ ਦਾਂਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਕੋਲੇ ਚਾਰ ਟਰੈਕਟਰ ਸੀ ਬਾਈ ਜੀ?
ਹਾਂਜੀ, ਆ ਚਾਰ ਟਰੈਕਟਰ ਆ, ਦੋ ਤਿੰਨ ਟਰੈਕਟਰ ਘਰੇ ਵੀ ਖੜੇ ਆ, ਤਿੰਨ ਚਾਰ ਟਰੈਕਟਰ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਕੋਲੇ ਟਰਾਲਾ, ਤੇ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਤੇ ਦੱਸੋ ਬਾਈ ਜੀ, ਕਿੰਨੇ ਬਾਈ ਕਿੰਨੇ ਦਾ ਪਹਿਲਾਂ?
ਇਹ ਗਿਆਰਾਂ ਬਾਈ ਸਾਢੇ ਛੇ ਦਾ ਟਰਾਲਾ ਜੀ।
ਠੀਕ ਹੈ ਜੀ, ਤਿੰਨ ਫੁੱਟ ਬੈੱਡ ਤੇ।
ਹਾਂਜੀ, ਤਿੰਨ ਫੁੱਟ ਬੈੱਡ ਆ ਜੀ, ਸਵਾ ਦੋ ਇੰਚੀ ਵਾੜਾ, ਦਸ ਇੰਚੀ ਚੈਨਰ ਲੱਗਾ, ਦਸ ਨਟੀਆਂ ਹੱਬਾ ਸਟੀਲੀ।
ਠੀਕ ਆ ਬਾਈ ਜੀ। ਠੀਕ ਹੈ ਜੀ, ਲੈ ਵੀ ਦਸ ਨਟੀਆਂ ਹੱਬਾਂ ਨੇ। ਲੈ ਬਾਈ ਜੀ, ਹੱਬਾਂ ਵੀ ਦਿਖਾ ਦੇਣੇ ਤੁਹਾਨੂੰ। ਤੇ ਜੇ ਟਾਇਰ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਚਾਰੇ ਪੱਕੇ ਆ ਜੀ, ਬੇਦਾਗ ਟਾਇਰ ਆ, ਦਸ ਨਟੀਆਂ ਹੱਬਾ, ਸਟੀਲੀ ਹੱਬਾ।
ਠੀਕ ਠੀਕ ਹੈ, ਦਸ ਨਟੀਆਂ ਹੱਬਾਂ, ਸਟੀਲੀ ਹੱਬਾਂ ਚ ਹੈਗਾ।
ਹਾਂਜੀ
ਠੀਕ ਆ ਬਾਈ ਜੀ। ਤੇ ਟਾਟਾ ਦੇ ਹਿੱਸਾ ਲੱਗਿਆ ਹੋਇਆ ਬਾਈ ਜੀ?
ਹਾਂਜੀ।
ਠੀਕ ਆ ਬਾਈ। ਤੇ ਚਾਦਰ ਕਿਹੜੀ ਲੱਗੀ ਹੋਈ ਬਾਈ ਜੀ ਤੇ?
ਚਾਦਰ ਥੱਲੇ ਦਸ ਐਮ ਆ, ਸਾਈਡਾਂ ਤੇ ਬਾਰਾਂ।
ਠੀਕ ਹੈ ਜੀ। ਠੀਕ ਹੈ ਜੀ, ਲੈ ਵੀ ਦਸ ਐਮ ਐਮ ਤੇ ਬਾਰਾਂ ਐਮ ਐਮ। ਤੇ ਟਰਾਲੀ ਬਈ ਕਰੂਆ ਜਾਂ ਵੀ ਆਪਣਾ ਸੇਲ ਦਾ ਕੰਮ ਹੈਗਾ?
ਸੇਲ ਦਾ ਕੰਮ ਆ ਜੀ ਆਪਣਾ।
ਠੀਕ ਆ ਬਾਈ ਜੀ। ਤੇ ਇਹਦਾ weight ਕਿੰਨਾ ਕੁ ਹੋਊਗਾ ਬਾਈ ਜੀ?
ਵੇਟ ਹੋਊਗਾ ਅਠਾਰਾਂ ਤੋਂ ਉੱਨੀ ਕੁਆਂਟਲ।
ਅਠਾਰਾਂ ਤੋਂ ਉੱਨੀ ਕੁਆਂਟਲ।
ਹਾਂਜੀ
ਠੀਕ ਆ ਬਾਈ ਜੀ। ਮੱਸੀ ਵਾਲੀਆਂ ਵੀ ਤਿਆਰ ਕਰਦੇ ਨੇ ਬਾਈ ਜੀ ਕਰਵਾਉਣੇ?
ਹਾਂਜੀ, ਕਰ ਦਿੰਦੇ।
ਠੀਕ ਆ ਜੀ। ਤੇ ਇਹਦੀ ਡਿਮਾਂਡ ਕਿੰਨੀ ਆ ਬਾਈ ਜੀ?
ਇਹਦੀ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਆ ਜੀ। ਤੇ ਮੌਕੇ ਤੇ ਬਾਈ ਜੀ?
ਮੌਕੇ ਤੇ ਵੀਰੇ ਸੱਠ ਦੀ ਦੇਵਾਂਗੇ ਲਾਸਟ।
ਲਾਸਟ?
ਹਾਂਜੀ।
ਠੀਕ ਆ ਬਾਈ ਜੀ। ਬਾਕੀ ਬਈ ਸਕਰੀਨ ਉੱਪਰ ਨੰਬਰ ਤਾਂ ਹੈਗਾ ਬਾਈ ਦਾ, ਕੰਟੈਕਟ ਕਰਕੇ ਵੀ ਖਰੀਦ ਖਰੀਦ ਸਕਦੇ ਹੋ। ਤੇ ਲੋਕੇਸ਼ਨ ਦੱਸ ਦਿਓ ਬਾਈ ਜੀ ਇੱਕ ਵਾਰੀ ਹੋਰ ਆਪਣੀ।
ਇਹ ਆਪਣਾ ਤਲਵੰਡੀ ਭਾਈ ਦੇ ਨਾਲ ਸੇਖਵਾਂ ਪਿੰਡ ਆ ਜੀ, ਜਿਹੜਾ ਫਰੀਦਕੋਟ ਤੋਂ ਅੰਮ੍ਰਿਤਸਰ ਨੂੰ ਰੋਡ ਜਾਂਦਾ, ਉਹ ਤੇ ਤਲਵੰਡੀ ਭਾਈ ਦੇ ਬਿਲਕੁਲ ਦੋ ਕਿਲੋਮੀਟਰ ਵਾਟ ਨਾਲ ਸੇਖਵਾਂ ਪਿੰਡ।
ਠੀਕ ਆ ਬਾਈ ਜੀ। ਠੀਕ ਆ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਚੁਰਾਨਵੇਂ ਛੇ ਸੈਂਤੀ ਜ਼ੀਰੋ ਪੰਤਾਲੀ ਸੰਤਾਲੀ।
ਠੀਕ ਆ ਬਾਈ। ਠੀਕ ਆ ਬਾਈ ਕੁਲਦੀਪ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ।
ਹਾਂ, ਓਕੇ ਜੀ, ਧੰਨਵਾਦ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਤਾਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਜੀ?
ਪੂਰੇ ਵਧੀਆ ਜੀ।
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਦੋ ਟਰੈਕਟਰ ਆ ਜੀ।
ਦੋ ਲੈ ਕੇ ਆਏ ਹੋ?
ਹਾਂਜੀ।
ਠੀਕ ਆ ਬਾਈ ਜੀ। ਤੇ ਪ੍ਰੀਤ ਲੈ ਕੇ ਆ ਬਾਈ, ਤੇ ਦੂਜਾ ਕਿਹੜਾ ਬਾਈ ਜੀ?
ਸੋਨਾਲੀਕਾ ਪੰਜਾਹ ਦਾ ਜੀ।
ਠੀਕ ਆ ਬਾਈ ਜੀ। ਤੇ ਇਹ ਮਾਡਲ ਦੱਸੋ ਬਾਈ ਜੀ ਪਹਿਲਾਂ।
ਇਹ ਬਾਈ ਮਾਡਲ ਜੀ।
ਲੈ ਵੀ ਬਾਈ ਮਾਡਲ ਆ, ਸੈਂਟਰ ਗੇਅਰ ਆ, ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਤੇ ਘੰਟੇ ਚੱਲਿਆ ਬਾਈ ਜੀ?
ਹਾਂਜੀ। ਬਾਰਾਂ ਸੌ ਘੰਟੇ, ਫਸਟ ਪਾਰਟੀ, ਨਗਦ ਕੈਸ਼ ਦਾ ਜੀ।
ਠੀਕ ਆ, ਓਰੀਜਨਲ ਹੀ ਜਿੰਨਾ ਹੈਗਾ?
ਸਭ ਰੀ ਨਾਲ ਜੀ, ਕਿੱਥੋਂ ਮਰਜ਼ੀ ਚੈੱਕ ਕਰਾ ਲੇ ਬੰਦਾ।
ਠੀਕ ਆ ਜੀ। ਨਾਲ ਦੀ ਟਾਇਰ ਟੂਰ?
ਸਭ ਕੁਛ ਨਾਲ ਦਾ ਜੀ।
ਠੀਕ ਹੈ। ਲੈ ਵੀ ਸਭ ਕੁਝ ਨਾਲ ਦਾ ਗਾ, ਜਿਹੜਾ ਕੁਝ ਵੀ ਹੈ ਕੰਪਨੀ ਵੱਲੋਂ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਹੂੰ
ਪਲੇਟ ਵਗੈਰਾ ਤੇ ਨਿਗਾਹ ਮਰਵਾਉਣਾ ਵੀ ਤੁਹਾਨੂੰ, ਪਲੇਟ ਵਗੈਰਾ ਦੇ ਸਕਦੇ ਹੋਗੇ। ਜਿਵੇਂ ਏਜੰਸੀ ਚੋਂ ਖੜਾ ਹੁੰਦਾ ਟਰੈਕਟਰ, ਉਵੇਂ ਦੀ ਉਵੇਂ ਪਈ ਜਾਣਾ ਬਾਈ।
ਹੂੰ।
ਠੀਕ ਆ ਬਾਈ ਜੀ। ਤੇ ਦਿਖਾਈਏ ਵੀ ਪਾਣਾ ਵਿੱਚੋਂ ਖੋਲ ਕੇ।
ਵਿੱਚੋਂ ਦਿਖਾ ਦੇ ਖੋਲ ਕੇ।
ਠੀਕ ਆ ਬਾਈ। ਲੈ ਵੀ ਤੁਹਾਨੂੰ ਵਿੱਚੋਂ ਵੀ ਦਿਖਾ ਦੇਣਗੇ। ਟਰੈਕਟਰ ਕਿੰਨਾ ਜਿਹਾ ਸਾਫ ਹੈਗਾ ਤੇ ਬਾਰਾਂ ਸੌ ਘੰਟਾ ਚੱਲਿਆ ਹੋਏਗਾ। ਤੇ ਪੀ ਬੀ ਜ਼ੀਰੋ ਚਾਰ ਨੰਬਰ ਹੈ ਨਾ ਬਾਈ ਜੀ?
ਰੀ ਨਾਲ ਬਾਰਾਂ ਸੌ ਘੰਟੇ। ਹਾਂਜੀ।
ਠੀਕ ਆ ਬਾਈ ਜੀ। ਫਸਟ ਪਾਰਟੀ ਦਾ ਹੈਗਾ।
ਹੂੰ
ਠੀਕ ਆ ਬਾਈ। ਲੈ ਜੀ, ਵਿੱਚੋਂ ਚੈੱਕ ਕਰ ਸਕਦੇ ਹੋ ਕੰਡੀਸ਼ਨ ਬਾਈ ਟਰੈਕਟਰ ਦੀ, ਪੂਰੀ ਸਾਫ ਪਈ ਹੈ।
ਹੂੰ।
ਲਓ ਬਈ, ਪੂਰਾ ਸੋਹਣਾ ਟਰੈਕਟਰ ਹੈਗਾ ਨਾ।
ਹਾਂਜੀ।
ਤੇ ਵਾਹਵਾ ਦਿਨ ਹੋ ਗਿਆ ਭਾਈ ਜੀ ਕਹੀ ਜਾਂਦਾ ਸੀਗਾ ਵੀ ਇਹਦੀ ਵੀਡੀਓ ਪਾ ਦੇ। ਚਲੋ ਬਾਈ ਜੀ, ਅੱਜ ਵੀਡੀਓ ਪਾਤੀ। ਤੇ ਜੇ ਕਿਸੇ ਵੀਰ ਨੇ ਖਰੀਦਣਾ ਤਾਂ ਜਲਦੀ ਖਰੀਦ ਸਕਦੇ ਹੋਗੇ।
ਹੂੰ।
ਤੇ ਠੀਕ ਹੈ, ਰਿਵਰਸ ਪੀਟੀ ਵਾਲਾ ਤੇ ਡਬਲ ਡਿਸਟ੍ਰੀਬਿਊਟਰ।
ਤੇਲ ਬ੍ਰੇਕਾਂ ਵਾਲਾ, ਰਿਵਰਸ ਪੀਟੀਓ ਵਾਲਾ ਜੀ। ਹਾਂਜੀ, ਡਬਲ ਡਿਸਟ੍ਰੀਬਿਊਟਰ ਵਾਲਾ ਜੀ।
ਠੀਕ ਹੈ ਬਾਈ ਜੀ। ਟੂ ਸਪੀਡ ਚ ਹੈ ਨਾ ਬਾਈ?
ਟੂ ਸਪੀਡ 'ਚ ਜੀ।
ਠੀਕ ਹੈ ਬਾਈ ਜੀ, ਟੂ ਸਪੀਡ ਚ ਹੈਗਾ। ਤੇ ਡਿਮਾਂਡ ਬਾਈ ਇਹਦੀ ਕਿੰਨੀ ਹੈਗੀ?
ਡਿਮਾਂਡ ਇਹਦੀ ਹੈਗੀ ਜੀ ਪੰਜ ਲੱਖ ਰੁਪਈਆ ਜੀ।
ਠੀਕ ਹੈ ਜੀ, ਪੰਜ ਲੱਖ ਰੁਪਇਆ। ਮੌਕੇ ਤੇ ਦਰ?
ਹਾਂਜੀ, ਮੌਕੇ ਤੇ ਆਪਾਂ ਮਾਨਤਾਨ ਕਰ ਦਾਂਗੇ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਠੀਕ ਹੈ ਜੀ, ਦੱਸੂਗਾ ਵੀ ਅਸੀਂ ਉਹਦੀ ਵੀਡੀਓ ਦੇਖ ਕੇ ਆਏ ਆ, ਉਹਦੇ ਲਈ ਹੈਗਾ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਈਏ ਦਾ।
ਹਾਂਜੀ, ਚਾਰ ਲੱਖ ਅੱਸੀ ਹਜ਼ਾਰ।
ਹਾਂਜੀ, ਜੇ ਕੋਈ ਆਪਣੇ ਕੋਲੇ ਘਰੇ ਆਉਂਦਾ ਗਾ, ਤੁਹਾਡਾ ਨਾਂ ਲੈਂਦਾ ਗਾ, ਉਹਦਾ ਹੋਰ ਵੀ ਮਾਣ ਤਾਨ ਕਰਾਂਗੇ।
ਠੀਕ ਹੈ, ਉਹਦਾ ਹੋਰ ਵੀ ਮਾਨ ਤਾਨ ਹੋ ਜਾਊਗਾ।
ਹਾਂਜੀ,
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਸੋਨਾਲੀਕਾ ਪੰਜਾਹ ਦਾ ਜੀ।
ਪੰਜਾਹ ਦਾ ਜੀ। ਹਾਂਜੀ।
ਠੀਕ ਹੈ ਵੀ ਲਓ ਬਾਈ ਜੀ, ਇਹ ਵੀ ਕੋਕਾ ਪੀਸ ਹੈਗਾ।
ਹੂੰ।
ਤੇ ਪਹਿਲਾਂ ਨਾ ਜਦੋਂ ਵੀਡੀਓ ਕਰਨਾ ਹੁੰਦਾ ਸੀ ਨਾ ਤਾਰਾ ਬਾਈ, ਛੋਟੇ ਟਰੈਕਟਰ ਲੈ ਕੇ ਆਉਂਦਾ ਹੁੰਦਾ ਸੀ, ਹੁਣ ਬਾਈ ਵੱਡੇ ਲਿਆਉਣ ਲੱਗੇ।
ਹਾਂਜੀ, ਵੱਡੇ ਲਿਆਉਣ ਲੱਗ ਗਏ।
ਠੀਕ ਆ ਬਾਈ, ਲੈ ਵੀ ਹੁਣ ਵੱਡੇ ਟਰੈਕਟਰ ਲਿਆਉਣ ਲੱਗ ਗਿਆ ਬਾਈ। ਜੇ ਕਿਸੇ ਵਿੱਚ ਵੇਚਣਾ ਗਾ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ।
ਹਾਂਜੀ। ਹੂੰ।
ਤੇ ਇਹ ਮਾਡਲ ਕਿੰਨਾ ਬਾਈ ਦਾ?
ਇਹ ਮਾਡਲ ਹੈਗਾ ਜੀ ਅਠਾਰਾਂ ਜੀ, ਫਸਟ ਪਾਰਟੀ ਆ ਜੀ।
ਅਠਾਰਾਂ ਮਾਡਲ ਆ, ਪਚਵੰਜਾ ਹਾਰਸ ਪਾਵਰ ਵਾਲਾ। ਠੀਕ ਆ ਬਾਈ ਜੀ, ਫਸਟ ਪਾਰਟੀ ਦਾ।
ਹਾਂਜੀ, ਟਾਇਰ ਇਹਦੇ ਨਾਲ ਦੇ ਹੀ ਆ ਜੀ, ਚੌਦਾਂ ਦੇ ਟਾਇਰਾਂ 'ਚ।
ਤੇ ਟਾਇਰ ਬਾਈ ਜੀ ਇਹਦੇ? ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ?
ਹਾਂਜੀ।
ਠੀਕ ਆ ਬਾਈ ਜੀ, ਚੌਦਾਂ ਦੇ ਟਾਇਰ ਆ, ਨਾਲ ਦੇ ਟਾਇਰ ਹੈਗੇ। ਤੇ ਕਿੰਨੇ ਕੁ ਪੈਸੇ ਪਏ ਬਾਈ ਜੀ?
ਹਾਂਜੀ, ਇਹਦੇ ਟਾਇਰ ਹੈਗੇ ਜੀ ਸੱਠ ਪੈਸੇ ਜੀ।
ਠੀਕ ਹੈ, ਲੈ ਵੀ ਸੱਠ ਕੁ ਪੈਸੇ ਨਾਲ ਦੇ ਟਾਇਰ ਹੈਗੇ।
ਹਾਂਜੀ।
ਤੇ ਪਾਵਰ ਸਟੀਅਰਿੰਗ ਆ, ਦੋਨਾਂ ਪਾਸੇ ਪਾਵਰ ਖੁੱਲਣ ਵਾਲਾ, ਪਾਵਰ ਆਈਟਮ।
ਹਾਂਜੀ, ਸਾਰਾ ਓਰੀਜਨਲ ਆ ਟਰੈਕਟਰ ਜੀ।
ਠੀਕ ਆ ਬਾਈ, ਤੇ ਬਾਕੀ ਚੈੱਕ ਕਰ ਸਕਦੇ ਬਾਈ ਜੀ ਕੰਡੀਸ਼ਨ।
ਹਾਂਜੀ। ਹੂੰ।
ਅਠਾਰਾਂ ਮਾਡਲ ਤੇ ਘੰਟੇ ਚੱਲਿਆ ਬਾਈ ਤਾਰੇ?
ਇਹ ਮੇਰੇ ਹਿਸਾਬ ਨਾਲ ਚੱਲਿਆ ਹੋਣਾ ਜੀ, ਦੇਖਦੇ ਹਾਂ,
ਲਓ ਬਾਈ, ਚੈੱਕ ਕਰਕੇ ਦੱਸਦੇ ਆਪਾਂ। ਲਓ ਬਾਈ, ਚੈੱਕ ਕਰ ਲਿਓ,
ਲਗਭਗ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਜੀ।
ਪੰਦਰਾਂ ਸੋਲਾਂ ਸੌ ਘੰਟਾ।
ਹਾਂਜੀ,
ਠੀਕ ਆ ਬਾਈ, ਪੰਦਰਾਂ ਸੋਲਾਂ ਸੌ ਘੰਟਾ ਲਗਭਗ ਚੱਲਿਆ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਲਓ ਵੀ ਚਾਰ ਲੱਖ ਪਚਾਨਵੇਂ ਹਜ਼ਾਰ। ਹੁਣ ਸੂਟ ਤੂੰ ਨਾ ਕਰੀ, ਮੈਂ ਕਰੂੰਗਾ।
ਹਾਂਜੀ, ਕਰ ਦਿਓ ਜੀ
ਠੀਕ ਹੈ, ਤੇ ਲਓ ਬਾਈ ਜੀ, ਮੇਰੀ ਵੀਡੀਓ ਦੇਖ ਕੇ ਆ ਜਾਓ, ਚਾਰ ਲੱਖ ਪਚਾਸੀ ਹਜ਼ਾਰ।
ਪਚਾਨਵੇਂ ਹਜ਼ਾਰ, ਤੁਸੀਂ ਜਿੰਨੀ ਕਰਨੀ ਕਰ ਦਿਓ ਛੋੜੀ।
ਠੀਕ ਹੈ, ਅੱਸੀ ਹਜ਼ਾਰ ਦਾ ਲੈ ਜਾਓ ਬਾਈ।
ਠੀਕ ਹੈ ਜੀ।
ਠੀਕ ਹੈ ਬਾਈ, ਤੇ ਲਓ ਵੀ ਬਾਕੀ ਕੰਡੀਸ਼ਨ ਚੈੱਕ ਕਰੋ।
ਹੂੰ,
ਤੇ ਪੁਰਾਣਾ ਟਰੈਕਟਰ ਕੱਟੇ ਘਰੇ ਤਾਂ ਨਹੀਂ ਕੋਈ ਖੜਿਆ ਗਿਆ ਵੀ?
ਕੱਟ ਲਾਂਗੇ ਵਿੱਚ ਜੀ, ਘਰੇ ਨਹੀਂ ਖੜਾ ਜੀ।
ਦਾਰਾ ਬਾਈ ਇੱਕ ਟਰਾਲੀ ਵੀ ਲੈ ਕੇ ਆਇਆ ਤੇ ਪੁੱਛਦੇ ਆ ਬਾਈ ਤੋਂ। ਤੇ ਦੱਸੋ ਬਾਈ ਜੀ ਇਹਦੇ ਬਾਰੇ, ਤੇ ਗੱਲਬਾਤ ਕਰੀਏ ਪਹਿਲਾਂ ਇਹਦੇ ਟਾਇਰਾਂ ਦੀ। ਬੇਦ ਹੈਗਾ ਬਾਈ ਜੀ?
ਟਾਇਰ ਬੇਦਾਗ ਬਿਲਕੁਲ ਜੀ, ਗਿਆਰਾਂ ਛੇ ਦੀ ਟਰਾਲੀ ਆ ਜੀ।
ਗਿਆਰਾਂ ਛੇ ਦੀ ਟਰਾਲੀ ਹੈਗੀ।
ਹਾਂਜੀ,
ਤੇ ਲਓ ਬਾਈ ਜੀ, ਤੇ ਜੈਕ ਵਾਲੀ ਆ ਬਾਈ ਜੀ?
ਨਹੀਂ, ਬਗੈਰ ਜੈਕ ਤੋਂ ਸਾਦੀ ਜੀ।
ਸਾਦੀ ਕਹਿੰਦੇ ਨੇ ਆਪਾਂ।
ਹਾਂਜੀ, ਫੁੱਲ ਹੈਵੀ ਫਾਰਸ ਲੱਗਾ ਜੀ, ਪੰਜ ਇੰਚੀ ਹਿੱਸਾ ਲੱਗਾ ਗਾ, ਦਸ ਨਟੀ ਹੱਬ ਆ ਟਰਾਲੀ ਨੂੰ ਜੀ।
ਠੀਕ ਹੈ, ਠੀਕ ਹੈ ਲੈ,
ਇਹ ਬੰਦੇ ਨੇ ਬਣਾਈ ਸੀਗੀ ਜੀ, ਠੀਕ ਹੈ ਜੀ, ਮੁੜ ਕੇ ਉਹਨਾਂ ਦਾ ਬਾਹਰ ਦਾ ਬਣ ਗਿਆ।
ਠੀਕ ਹੈ ਜੀ,
ਆਪਾਂ ਦੋਨੇ ਚੀਜ਼ਾਂ ਹੀ ਲੈ ਲਈਆਂ ਸੀ ਉਹਨਾਂ ਤੋਂ, ਟਰੈਕਟਰ ਵੀ ਲੈ ਲਿਆ, ਟਰਾਲੀ ਵੀ ਲੈ ਲਈ ਸੀ।
ਠੀਕ ਹੈ ਜੀ,
ਆ ਬੈੱਡ ਬੁੱਡ ਪੂਰਾ ਮਜ਼ਬੂਤ ਆ ਟਰਾਲੀ ਦਾ ਜੀ।
ਠੀਕ ਹੈ, ਲੈ ਵੀ ਪੂਰਾ ਮਜ਼ਬੂਤ ਹੈਗਾ। ਆਪਾਂ ਕਹਿ ਲਈਏ ਬਹੁਤ ਜ਼ਿਆਦਾ ਘੱਟ ਚੱਲੀ ਹੋਈ ਹੈ ਨਾ।
ਹਾਂਜੀ, ਚੱਲੇ ਨਹੀਂ ਤੇ ਫਰਸ਼ ਵਿਖਾਓ ਟਰਾਲੀ ਦੀ, ਜਮਾ ਹੀ ਨਹੀਂ, ਨਮਕੋ ਹੀ ਬਣਾਈ ਸੀ ਬੰਦਿਆਂ ਨੇ ਉਹਨਾਂ ਨੇ।
ਠੀਕ ਠੀਕ ਹੈ, ਮੈਂ ਕਹਣਾ ਠੀਕ ਹੈ, ਜੇ ਕੋਈ ਸਾਦੀ ਟਰਾਲੀ ਦੇ ਤੇ ਵੀ ਮੰਨ ਕੇ ਕੋਈ ਪੈਸੇ ਲਾਉਣਾ ਚਾਹੁੰਦਾ ਹੈਗਾ ਹਨਾ, ਉਹਦੇ ਨਵੀਂ ਟਰਾਲੀ ਤੇ।
ਹਾਂ ਹਾਂਜੀ, ਬਾਕੀ ਬੈੱਡ ਬੁੱਡ ਵੇਖ ਕਿੰਨਾ ਮਜ਼ਬੂਤ ਆ, ਹੇਠੋਂ ਹਿੱਸਾ ਵਿਖਾ ਦੇ ਕਿੰਨਾ, ਪੰਜ ਇੰਚੀ ਹਿੱਸਾ ਗਾ। ਨਹੀਂ ਕੋਈ ਪੰਜ ਇੰਚੀ ਹਿੱਸਾ ਲਾਉਂਦਾ ਨਹੀਂ ਟਰਾਲੀ ਨੂੰ ਆਮ ਬੰਦਾ।
ਠੀਕ ਆ, ਚੈਨਲ ਤਾਂ ਨਹੀਂ ਗਿਣੇ ਹੋਣੇ ਬਾਈ, ਕਿੰਨੇ ਨੇ ਇਹਦੇ?
ਨਹੀਂ, ਚੈਨਰ ਨਹੀਂ ਗਿਣੇ ਜੀ। ਹੱਬਾਂ ਵੇਖ ਲਓ ਕਿੱਡੀਆਂ ਕਿੱਡੀਆਂ ਜੀ।
ਠੀਕ ਠੀਕ ਹੈ, ਲੈ ਵੀ ਹੱਬਾ ਵੀ ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਹੱਬਾਂ ਵਾਲੀ ਆ ਗਈ ਸਿੰਗਲ ਤੇ ਕੋਈ ਗਲੀ।
ਹਾਂਜੀ, ਥੱਲਿਓਂ ਵਿਖਾ ਦਿਓ ਟਰਾਲੀ ਜੀ, ਲੈ ਹਿੱਸਾ ਵਿਖਾ ਦਿਓ, ਪੰਜ ਇੰਚੀ ਹਿੱਸਾ ਟਰਾਲੀ ਦਾ। ਠੀਕ ਹੈ ਜੀ,
ਠੀਕ ਆ, ਲਓ ਬਾਈ ਜੀ, ਗਾਡਰ ਗੁਡਰ ਵੀ ਪੂਰੇ ਸਾਫ ਨੇ ਨਾ ਆਪਾਂ ਕਹਿ ਲਈਏ।
ਪੂਰੇ ਸਾਫ ਜੀ। ਬੰਦਾ ਪਾਣੀ ਦੀ ਭਰ ਲੈ ਟਰਾਲੀ, ਇੱਕ ਬੂੰਦ ਵੀ ਨਹੀਂ ਬਾਹਰ ਨਿਕਲਦੀ ਜੀ।
ਠੀਕ ਠੀਕ ਆ, ਲੈ ਬਾਈ ਜੀ, ਬਾਕੀ ਚੈੱਕ ਕਰ ਲਿਓ।
ਹਾਂਜੀ।
ਤੇ ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਇਹਦੀ ਹੈਗੀ ਪਚਾਨਵੇਂ ਹਜ਼ਾਰ ਰੁਪਈਆ ਜੀ।
ਓਨਲੀ?
ਹਾਂਜੀ।
ਲੈ ਵੀ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ, ਮਾਨਤਾਨ ਹੋ ਜੂ ਬਈ ਤਾਰੇ?
ਮਾਨਤਾਨ ਹੋ ਜੂ ਬਾਈ ਜੀ।
ਠੀਕ ਹੈ, ਲੈ ਵੀ ਮਾਨਤਾਨ ਵੀ ਹੋ ਜੂਗਾ ਜੇ ਕਿਸੇ ਵੀਰ ਨੇ ਖਰੀਦਣੀ ਹੈਗੀ।
ਹੂੰ। ਫੁੱਲ ਹੈਵੀ ਫਰਸ਼ ਲੱਗੀ ਆ, ਫਰਸ਼ ਵੇਖੋ ਕਿੰਨਾ ਮੋਟਾ ਲੱਗਾ ਜੀ, ਦਿਖਾ ਦੇ ਬਾਈਆਂ ਨੂੰ।
ਠੀਕ ਹੈ, ਲੈ ਵੀ ਫਰਸ਼ ਵੀ ਪੂਰਾ ਮੋਟਾ ਲੱਗਿਆ ਆ ਤੇ ਆ ਬਾਕੀ ਤੁਸੀਂ ਇਹ ਵੀ ਦੇਖ ਸਕਦੇ ਹੋਗੇ, ਚੈਨਲ ਚੂਨਰ ਵੀ ਪੂਰੇ ਵਧੀਆ ਲੱਗੇ ਹੋਏ ਨੇਗੇ।
ਹਾਂਜੀ। ਹੂੰ। ਹਾਂਜੀ।
ਠੀਕ ਹੈ, ਪਚੱਤਰ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਨਾ ਬਈ?
ਹਾਂਜੀ, ਪਚਾਨਵੇਂ।
ਮੌਕੇ ਤੇ ਬਈ ਤਾਰੇ?
ਮੌਕੇ ਤੇ ਦੇ ਦਾਂਗੇ ਆਪਾਂ ਜੀ ਨੱਬੇ ਹਜ਼ਾਰ ਦੀ ਟਰਾਲੀ ਜੀ।
ਨੱਬੇ ਹਜ਼ਾਰ ਰੁਪਏ ਦੀ। ਠੀਕ
ਹਾਂਜੀ, ਜੇ ਕੋਈ ਆਪ ਤੇਰਾ ਨਾਂ ਲੈ ਕੇ ਆਉਂਦਾ, ਉਹਦਾ ਦੋ ਹਜ਼ਾਰ ਹੋਰ ਵੀ ਮਾਨਤਾਨ ਕਰ ਦਾਂਗੇ ਆਪਾਂ ਜੀ।
ਠੀਕ ਹੈ ਬਈ, ਤੇਲ ਖਰਚੇ ਵਾਲਾ ਕੰਮ ਹੋ ਗਿਆ।
ਆਪਣੀ ਵੀਡੀਓ ਵੇਖ। ਹਾਂਜੀ, ਦੇਵਾਂਗੇ ਜੀ।
ਠੀਕ ਆ ਬਈ, ਠੀਕ ਹੈ ਬਈ ਤਾਰੇ, ਬਹੁਤ ਬਹੁਤ ਧੰਨਵਾਦ।
ਹਾਂਜੀ। ਠੀਕ ਹੈ, ਟਾਇਰ ਵੀ ਬੇਦਾਗ ਆ ਟਰਾਲੀ ਦੇ ਜੀ।
ਠੀਕ ਹੈ, ਘਰੇ ਤਾਂ ਨਹੀਂ ਹੁੰਦੀ ਆਪਣੇ ਕੋਲੇ?
ਘਰੇ ਨਹੀਂ ਹੁੰਦੀਆਂ ਜੀ।
ਠੀਕ ਹੈ, ਇਹ ਤਾਂ ਇੱਕ ਉਹੀ ਆ ਗਿਆ ਨਾ।
ਇਹ ਤਾਂ ਕਹੂੰ ਲਈ ਆਪਾਂ, ਉਹ ਵੀ ਲੈ ਆਪਾਂ ਨੂੰ ਟਰੈਕਟਰ ਲੈਣਾ ਕਰਕੇ ਲੈਣੀ ਪਈ ਨਾਲ ਜੀ।
ਠੀਕ ਹੈ ਬਈ, ਠੀਕ ਹੈ ਬਈ ਤਾਰੇ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਓਕੇ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ।
ਕੀ ਨਾਮ ਹੈ ਬਾਈ ਜੀ ਆਪਣਾ?
ਜੱਗਾ।
ਜੱਗਾ। ਤੇ ਪਿੰਡ ਹੈਗਾ ਬਾਈ ਜੀ?
ਸੇਖਵਾਂ।
ਸੇਖਵਾਂ। ਠੀਕ ਆ ਬਾਈ ਜੀ। ਤੇ ਲੈ ਬਈ ਉਨਾਹਠ ਗਿਆਰਾਂ ਝੋਟਾ ਟਰੈਕਟਰ ਲੈ ਕੇ ਆਇਆ ਬਾਈ ਜੀ, ਤੇ ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਉਣੇ ਆ। ਤੇ ਮਾਡਲ ਦੱਸੋ ਬਾਈ ਜੀ ਕਿੰਨਾ ਹੈ?
ਚੁਰਾਨਵੇਂ ਮਾਡਲ ਬਾਈ, ਪੰਜਾਬ ਨੰਬਰ ਆ।
ਠੀਕ ਹੈ, ਲੈ ਵੀ ਪੰਜਾਬ ਨੰਬਰ ਹੈਗਾ, ਚੁਰਾਨਵੇਂ ਮਾਡਲ ਆ, ਓਰੀਜਨਲ ਬਾਈ ਜਿੰਨਾ ਵੀ ਹੈ।
ਸਾਰਾ ਰੀਜਨਲ ਬਈ ਟਰੈਕਟਰ, ਚਾਰੇ ਟਾਇਰ ਨਵੇਂ ਟਰੈਕਟਰ ਦੇ।
ਠੀਕ ਹੈ, ਲੈ ਵੀ ਚੌਕੜਾ ਟਾਇਰਾਂ ਦਾ ਨਵਾਂ ਗਾ, ਚੌਦਾਂ ਦੇ ਟਾਇਰਾਂ 'ਚ ਬਾਈ ਜੀ?
ਚਾਰ ਨਹੀਂ, ਸੋਲਾਂ ਦੇ, ਸੋਲਾਂ ਦੇ।
ਸੋਲਾਂ ਦੇ ਟਾਇਰਾਂ 'ਚ ਹੈਗਾ। ਠੀਕ ਹੈ ਬਾਈ, ਲੈ ਸੋਲਾਂ ਦੇ ਟਾਇਰਾਂ 'ਚ ਹੈਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਮਗਰਾਟ ਵਗੈਰਾ ਦੀ ਕੰਡੀਸ਼ਨ ਦਿਖਾ ਦੇ ਤੁਹਾਨੂੰ, ਮਗਰਾਟ ਵਗੈਰਾ ਵੀ ਪੂਰੇ ਸਾਫ਼ ਪਏ ਨੇਗੇ ਤੇ ਓਕੇ ਹੰਡਰਡ ਪਰਸੈਂਟ ਗਾਰੰਟੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਬਾਈ ਆਪਣੀ। ਹਾਂ,
ਠੀਕ ਹੈ, ਝੋਟਾ ਟਰੈਕਟਰ ਵੈਸੇ ਇਹਦਾ ਕਹਿਣ ਦੀ ਲੋੜ ਨਹੀਂ ਹੈ ਨਾ ਬਈ। ਠੀਕ ਆ ਬਾਈ ਜੀ, ਤੇ ਚੁਰਾਨਵੇਂ ਮਾਡਲ ਹੈਗਾ। ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹ?
ਇਹ ਪੀ ਬੀ ਤੇਰਾਂ ਸੰਗਰੂਰ ਦਾ।
ਪੰਜਾ ਸੰਗਰੂਰ ਦਾ ਨੰਬਰ ਹੈਗਾ। ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਬਾਈ ਦੋ ਲੱਖ ਵੀਹ ਹਜ਼ਾਰ ਰੁਪਈਆ।
ਓਨਲੀ?
ਹਾਂ, ਮੌਕੇ ਤੇ ਮਾਣ ਤਾਨ ਬਾਈ ਦਾ ਫੁੱਲ ਕਰ ਦਾਂਗੇ ਜਿਹੜਾ ਆਊਗਾ।
ਮੌਕੇ ਤੇ ਬਾਈ ਮਾਨਤਾਨ ਕਰੋਗੇ ਕਿ ਵਧੀਆ ਸੂਟ ਕਰੋਗੇ ਬਾਈ?
ਬਾਈ ਫੁੱਲ ਸੂਟ ਕਰ ਦਾਂਗੇ ਯਾਰ, ਚੱਲ ਵੀਡੀਓ ਸ਼ੇਅਰ ਕਰਕੇ ਆ ਗਿਆ ਜਿਹੜਾ ਬੰਦਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਫੁੱਲ ਛੋਟ ਕਰ ਦਾਂਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ। ਠੀਕ ਹੈ, ਲੈ ਵੀ ਫੁੱਲ ਸੂਟ ਹੋ ਜੂਗੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤੇ ਇੱਕੋ ਟਰੈਕਟਰ ਹੈ ਬਈ, ਘਰੂ ਟਰੈਕਟਰ ਹੈ?
ਹਾਂ, ਘਰੇਲੂ ਟਰੈਕਟਰ ਆ ਬਾਈ ਆਪਣਾ, ਇੱਕ ਹੀ ਟਰੈਕਟਰ ਲੈ ਕੇ ਆਏ ਹਾਂ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਬਾਈ ਜੀ?
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ।
ਓਕੇ ਬਾਈ।
ਠੀਕ ਹੈ ਬਾਈ ਤਾਰ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ?
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਦੋ ਲਿਆਂਦੇ ਜੀ।
ਠੀਕ ਹੈ ਜੀ। ਤੇ ਲਓ ਵੀ ਮਹਿੰਦਰਾ ਬਾਰੇ ਗੱਲਬਾਤ ਕਰਦੇ ਆ ਪਹਿਲਾਂ, ਚਾਰ ਸੌ ਪਚੱਤਰ ਡੀ I sarpanch. ਤੇ ਮਾਡਲ ਬਾਈ ਜੀ ਇਹ?
ਦੋ ਹਜ਼ਾਰ ਇੱਕ ਜੀ।
ਲੈ ਵੀ ਦੋ ਹਜ਼ਾਰ ਇੱਕ ਆ, ਰੰਗ ਪੇਂਟ ਜੀ?
ਸਾਰਾ ਰੀਜਨਲ ਬਾਈ।
ਗਾਰੰਟੀ ਆ?
ਹਾਂਜੀ ਹਾਂਜੀ।
ਠੀਕ ਆ, ਲੈ ਬਾਈ ਜੀ। ਤੇ ਬਾਰਾਂ ਦੇ ਟਾਇਰ ਨੇ। ਤੇ ਕਿੰਨੇ ਕੁ ਪੈਸੇ ਪਿਆ ਬਾਈ ਜੀ ਟਾਇਰ?
ਟਾਇਰ ਹੈਗੇ ਅੱਸੀ ਪੈਸੇ ਬਾਈ।
ਠੀਕ ਆ ਬਾਈ ਜੀ। ਲੀਕੇਜ ਦੀ ਕੋਈ ਪ੍ਰੋਬਲਮ ਆ?
ਹੈ ਜੀ?
ਲੀਕੇਜ ਤਾਂ ਨਹੀਂ ਹੈਗਾ ਕਿਤੋਂ?
ਨਾ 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 ਨਾ, ਪੂਰਾ ਵੀ ਨਹੀਂ ਬਾਈ, ਪੂਰਾ ਸੋਹਣਾ ਟਰੈਕਟਰ।
ਠੀਕ ਆ ਬਾਈ ਜੀ। ਤੇ ਦੋ ਹਜ਼ਾਰ ਇੱਕ ਮਾਡਲ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਦੋ ਪੈਂਤੀ ਜੀ।
ਦੋ ਲੱਖ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਮੌਕੇ ਤੇ ਕਰ ਲਾਂਗੇ ਜੀ।
ਮੌਕੇ? ਠੀਕ ਆ ਜੀ। ਤੇ ਅਗਲਾ ਬਾਈ ਜੀ?
ਸੋਨਾਲੀਕਾ।
ਲੈ ਬਾਈ ਜੀ, ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ। ਤੇ ਇਹ ਮਾਡਲ ਬਾਈ ਜੀ?
ਇਹ ਦਸ।
ਠੀਕ ਹੈ, ਸਪੀਕਰ ਵਗੈਰਾ ਲਾਉਂਦੇ ਤਾਂ ਨਹੀਂ?
ਆਈਂ ਦੇ ਦਾਂਗੇ ਬਾਈ।
ਠੀਕ ਹੈ ਜੀ। ਤੇ ਬੈਕ ਟਾਇਰ ਬਾਈ ਜੀ?
ਬੈਕ ਟਾਇਰ ਇਹਦੇ ਹੈਗੇ ਆ ਪੰਜਾਹ ਕੁ ਪੈਸੇ।
ਪੰਜਾਹ ਕੁ ਪੈਸੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਗਲੇ ਤਾਂ ਨਵੇਂ ਵਾਂਗੂ ਪਏ ਆ ਨਾ, ਅੱਸੀ ਕੁ ਪੈਸੇ, ਪਚਾਸੀ ਪੈਸੇ ਟਾਇਰ ਅਗਲੇ ਨੇ ਬਾਈ ਜੀ। ਇੰਜਨ ਗੇਅਰ ਬਾਈ?
ਇੰਜਨ ਗੇਅਰ ਓਕੇ ਆ ਜੀ।
ਠੀਕ ਹੈ ਜੀ। ਤੇ ਦਸ ਮਾਡਲ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ, ਪੂਰੀ ਸਾਫ਼ ਪਈ ਹੈਗੀ।
ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਤਿੰਨ ਚਾਲੀ ਜੀ।
ਤਿੰਨ ਲੱਖ ਚਾਲੀ ਹਜ਼ਾਰ, ਸਾਦੀ ਕਟਾਈ ਵਾਲਾ।
ਹਾਂਜੀ, ਸਾਰਾ ਰੀਜਨਲ ਟਰੈਕਟਰ।
ਠੀਕ ਆ ਬਾਈ ਜੀ। ਤੇ ਸਾਰਾ ਓਰੀਜਨਲ ਹੈਗਾ। ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ, ਪੂਰਾ ਓਕੇ ਰਿਪੋਰਟ ਚ ਪਿਆ, ਸਪੀਕਰ ਵਗੈਰਾ ਲੱਗੇ ਨੇ, ਬਾਈ ਕਹਿੰਦਾ ਨਾਲ ਹੀ ਦੇਵਾਂਗੇ। ਤੇ ਮੌਕੇ ਤੇ ਮਾਨਤਾਨ ਜੀ?
ਮੌਕੇ ਤੇ ਕਰ ਦਾਂਗੇ ਮਾਣ ਤਾਣ ਬਾਈ।
ਟਰੈਕਟਰ ਵੀ ਕੱਟਿਆ ਜਾਊਗਾ?
ਟਰੈਕਟਰ ਵੀ ਕੱਟ ਲਾਂਗੇ।
ਠੀਕ ਹੈ ਜੀ। ਘਰੇ ਕੋਈ ਟਰੈਕਟਰ?
ਘਰੇ ਤਾਂ ਹੈ ਨਹੀਂ, ਟਰਾਲੀਆਂ ਹੁੰਦੀਆਂ ਆਪਣੇ ਕੋਲ ਗਿਆਰਾਂ ਛੇ, ਜੈਕ ਵਾਲੀਆਂ ਵੀ, ਬਿਨਾਂ ਜੈਕ ਤੋਂ ਵੀ।
ਠੀਕ ਹੈ ਜੀ। ਠੀਕ ਹੈ ਜੀ। ਪੁਰਾਣੀ ਮਿਲਦੀ ਨੇ ਜਾਂ ਨਵੀਂ?
ਪੁਰਾਣੀਆਂ ਜੀ, ਸੈਕਿੰਡ ਹੈਂਡ।
ਪੁਰਾਣੀਆਂ।
ਹਾਂਜੀ।
ਠੀਕ ਹੈ। ਕਿੰਨੇ ਕੁ ਰੇਟ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਕੋਲ?
ਰੇਟ ਬਈ ਲੱਖ ਤੋਂ ਲੈ ਕੇ ਸਵਾ ਲੱਖ ਤੱਕ।
ਲੱਖ ਤੋਂ ਸਵਾ ਲੱਖ ਤੱਕ।
ਹਾਂਜੀ।
ਠੀਕ ਹੈ ਜੀ। ਲਓ ਬਈ, ਸਵਾ ਲੱਖ ਵਾਲੀ ਟਰਾਲੀ ਜੇ ਕਿਸੇ ਨੇ ਖਰੀਦਣੀ ਆ ਪੁਰਾਣੀ ਟਰਾਲੀ ਤਾਂ ਬਾਈ ਕੋਲ।
ਜਗਰਾਵਾਂ ਦੀਆਂ ਟਰਾਲੀਆਂ ਖੜੀਆਂ ਤਿੰਨ ਆਪਣੇ ਕੋਲ।
ਠੀਕ ਹੈ ਜੀ। ਕਿੰਨੇ ਬਾਈ ਕਿੰਨੇ ਚ ਜੀ?
ਗਿਆਰਾਂ ਛੇ।
ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ, ਕਿੰਨੇ ਨਟੀਆਂ ਪਾ ਜਾਣੀ?
ਅੱਬਾਂ ਦਸ ਨਟਕਾਂ।
ਠੀਕ ਹੈ ਜੀ। ਸਿੰਗਲ ਟਾਇਰਿੰਗ ਕਟਾਉਣੀ?
ਸਿੰਗਲ ਸਿੰਗਲ ਹੀ ਹੁੰਦੀਆਂ ਆਪਣੇ ਕੋਲ।
ਸਿੰਗਲ ਟਾਇਰ। ਠੀਕ ਹੈ, ਸਿੰਗਲ ਹੀ ਹੁੰਦੀਆਂ ਨੇ। ਤੇ ਪੰਪ ਵਾਲੀਆਂ ਬਾਈ?
ਤਿੰਨ ਪੰਪ ਵਾਲੀਆਂ, ਦੋ ਬਿਨਾਂ ਪੰਪ ਤੋਂ ਆ।
ਠੀਕ ਹੈ ਜੀ। ਦੋ ਬਿਨਾਂ ਪੰਪ ਵਾਲੀ।
ਹਾਂਜੀ।
ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਬਾਈ ਤਾਰ?
ਛਿਹੱਤਰ ਨੌ ਉਣਹੱਤਰ।
ਪਚਾਸੀ ਤਿੰਨ ਸਤਾਨਵੇਂ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ ਤਾਰ, ਬਹੁਤ ਬਹੁਤ ਧੰਨਵਾਦ। ਤੇ ਲੋ ਬਾਈ ਜੀ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।